ਪੰਜਾਬ ਦੇ ਵਿੱਚ ਖਬਰ ਨੂੰ ਖਬਰ ਖਾ ਜਾਂਦੀ ਹੈ, ਮੈਂ ਬਹੁਤ ਵਾਰ ਦੇਖਿਆ, ਹਜ਼ਾਰਾਂ ਵਾਰ ਵੇਖਿਆ, ਕਿਉਂਕਿ ਇੱਕ ਖਬਰ ਆਈ ਸੋਸ਼ਲ ਮੀਡੀਆ ਦੇ ਉੱਤੇ, ਤਿੰਨ ਚਾਰ ਦਿਨ ਘੁੰਮੀ, ਲੋਕਾਂ ਨੇ ਚੰਗੀ ਮੰਦੀ ਪ੍ਰਤੀਕਿਰਿਆ ਦਿੱਤੀ, ਉਸ ਤੋਂ ਬਾਅਦ ਨਵੀਂ ਆ ਗਈ, ਪਹਿਲਾਂ ਵਾਲੀ ਚਲੀ ਗਈ, ਫਿਰ ਤੀਜੀ ਆ ਗਈ, ਦੂਜੀ ਵੀ ਗਈ, ਫਿਰ ਚੌਥੀ ਆ ਗਈ, ਤੀਜੀ ਵੀ ਗਈ, ਇੱਦਾਂ ਹੁੰਦਾ। ਮੈਂ ਸੋਚੀ ਜਾਂਦਾ ਪਿਛਲੇ ਕਈ ਘੰਟਿਆਂ ਤੋਂ ਵੀ ਜੇ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਹੁੰਦੀ ਤੇ ਜੇ ਉਹ ਰੱਦ ਨਾ ਹੁੰਦੀ ਤੇ ਫਿਰ ਸਤਾਈ ਤਰੀਕ ਤੱਕ ਸੋਸ਼ਲ ਮੀਡੀਆ ਦੇ ਉੱਤੇ ਗੁੱਥਮ ਗੁੱਥਾ ਲੋਕਾਂ ਨੇ ਇਸ ਵਿਸ਼ੇ ਤੇ ਹੁੰਦੇ ਰਹਿਣਾ ਸੀ। ਕਿਸੇ ਨੇ ਕੁਛ ਕਹਿਣਾ ਸੀ, ਕਿਸੇ ਨੇ ਕੁਛ ਕਹਿਣਾ ਸੀ, ਕਿਸੇ ਨੇ ਕੁਛ ਕਹਿਣਾ ਸੀ। ਤੇ ਅਮਨਦੀਪ ਕੌਰ ਜਿਹੜੀ ਕਿ ਪੁਲਿਸ ਮੁਲਾਜ਼ਮ ਪਿਛਲੇ ਦਿਨੀ ਚਿੱਟੇ ਸਮੇਤ ਫੜੀ ਗਈ ਹੈ, ਉਹਦੇ ਵੱਲੋਂ ਸਭ ਦਾ ਧਿਆਨ ਲਾਂਭੇ ਹੋ ਜਾਣਾ ਸੀ। ਇਹ ਤਾਂ ਸ਼ੁਕਰ ਕਰੋ ਵੀ ਉਹ ਗੇ ਪ੍ਰਾਈਡ ਰੱਦ ਹੋ ਗਈ ਤੇ ਲੋਕਾਂ ਦਾ ਧਿਆਨ ਹੁਣ ਟਿਕਿਆ ਰਹਿਣਾ ਵੀ ਭਾਈ ਚਿੱਟੇ ਵਾਲੀ ਇਹ ਪੁਲਿਸ ਮੁਲਾਜ਼ਮ ਦਾ ਕੀ ਬਣਦਾ। ਜੇ ਕਿਤੇ ਉਹ ਗੇ ਪ੍ਰਾਈਡ ਹੋਣੀ ਹੁੰਦੀ ਤੇ ਫਿਰ ਭਾਈ ਇਹ ਖਬਰ ਤਾਂ ਲਾਂਭੇ ਹੋ ਗਈ ਸੀ, ਇਹ ਗੱਲ ਬੀਤੇ ਦੀ ਬਾਤ ਬਣ ਜਾਣੀ ਸੀ। ਫਿਰ ਉਹਨੂੰ ਕਿੰਨੇ ਦਿਨ ਦੇ ਲਈ ਹਿਰਾਸਤ ਦੇ ਵਿੱਚ ਭੇਜਿਆ ਗਿਆ, ਉਹਦੇ ਕੋਲੋਂ ਕਿਹੜੇ-ਕਿਹੜੇ ਖੁਲਾਸੇ ਹੋਏ ਆ, ਪੁਲਿਸ ਨੂੰ ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਮਿਲੀਆਂ, ਲੋਕਾਂ ਨੇ ਇਸ ਗੱਲ ਤੋਂ ਪਰੇ ਹੋ ਕੇ ਸਾਰਾ ਕੁਝ ਉਸ ਅੰਮ੍ਰਿਤਸਰ ਵਾਲੇ ਮਸਲੇ ਦੇ ਨਾਲ ਜੋੜੀ ਜਾਣਾ ਸੀ ਵੀ ਐਂ ਪਰੇਡ ਕਿਵੇਂ ਹੋ ਜਾਊਗੀ, ਐਂ ਕਿਵੇਂ ਇਕੱਠੇ ਹੋ ਜਾਣਗੇ, ਗਾਲ ਦੁੱਪੜ ਦੀ ਵਰਤੋਂ ਹੋ ਜਾਣੀ ਸੀ। ਖੈਰ, ਹੁਣ ਅਮਨਦੀਪ ਕੌਰ ਦੇ ਬਾਰੇ ਹਰ ਰੋਜ਼ ਨਵੀਆਂ ਜਾਣਕਾਰੀਆਂ ਆਉਂਦੀਆਂ। ਇੱਕ ਵੱਡੀ ਜਾਣਕਾਰੀ ਇਹ ਆਈ ਹੈ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚ ਕੁਝ ਕੁ ਸਮਾਂ ਪਹਿਲਾਂ ਇਸ ਅਮਨਦੀਪ ਕੌਰ ਨੂੰ ਵੀ ਸ਼ਾਮਲ ਕੀਤਾ ਗਿਆ ਸੀ। ਇਸ ਅਮਨਦੀਪ ਕੌਰ ਨੂੰ ਸ਼ਾਮਲ ਕੀਤਾ ਗਿਆ, ਪਰ ਕੁਝ ਕੁ ਸਮੇਂ ਬਾਅਦ ਜਿਹੜਾ ਉਹ ਸਿਕਿਉਰਿਟੀ ਦਾ ਇੰਚਾਰਜ ਆ, ਉਹਦੇ ਵੱਲੋਂ ਐਸਐਸਪੀ ਨੂੰ ਜਾਣਕਾਰੀ ਦਿੱਤੀ ਗਈ ਕਿ ਭਾਈ ਇਹਦਾ ਇੱਕ ਸਾਥੀ ਆ ਜਿਹੜਾ ਉਹ ਕੋਠੀ ਦੇ ਵਿੱਚ ਲਗਾਤਾਰ ਮਿਲਣ ਆਉਂਦਾ, ਇੱਥੇ ਮਿਲਣ ਵਾਸਤੇ ਆਉਂਦਾ, ਡਿਊਟੀ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਤੇ ਅਮਨਦੀਪ ਕੌਰ ਨੂੰ ਇਸ ਸਿਕਿਉਰਿਟੀ ਦੇ ਵਿੱਚੋਂ ਹਟਾ ਦਿੱਤਾ ਗਿਆ। ਇਹ ਵੀਹ ਸੌ ਤੇ ਗਿਆਰਾਂ ਦੇ ਵਿੱਚ ਭਰਤੀ ਹੋਈ ਬੀਬੀ ਤੇ ਚੌਦਾਂ ਵਰਿਆਂ ਦੇ ਵਿੱਚ ਤਿੰਨ ਵਾਰ ਪਤਾ ਲੱਗਾ ਜੀ ਕਿ ਸਸਪੈਂਡ ਹੋਈ ਆ। ਹੁਣ ਖਬਰਾਂ ਕਈ ਘੁੰਮ-ਘੁੰਮ ਕੇ ਆਉਂਦੀਆਂ, ਪਰ ਮੈਨੂੰ ਪੰਜਾਬ ਦੇ ਲੋਕਾਂ ਦੀ ਮੱਤ ਦੇ ਉੱਤੇ ਹੈਰਾਨੀ ਜ਼ਰੂਰ ਹੋਈ ਆ। ਜਿਸ ਦਿਨ ਕਾਲੇ ਰੰਗ ਦੀ ਥਾਰ ਦੇ ਵਿੱਚ ਅਮਨਦੀਪ ਕੌਰ ਗ੍ਰਿਫਤਾਰ ਹੋਈ ਸੀ, ਉਸ ਦਿਨ ਇਹਦੇ ਇੰਸਟਾਗ੍ਰਾਮ ਦੇ ਉੱਤੇ ਲਗਭਗ ਇਕੱਤੀ ਹਜ਼ਾਰ ਫੋਲੋਅਰ ਸੀ। ਤੁਸੀਂ ਅੱਜ ਇਹਦੇ ਫੋਲੋਅਰਾਂ ਦੀ ਗਿਣਤੀ ਦੇਖ ਲਓ, ਅੱਜ ਅੱਸੀ ਹਜ਼ਾਰ ਤੋਂ ਵੱਧ ਆ। ਯਾਨੀ ਕਿ ਜਿਵੇਂ ਕਲਾਕਾਰ ਦੇ ਫੋਲੋਅਰ ਦੇ ਵਿੱਚ ਇੱਕਦਮ ਵਾਧਾ ਹੁੰਦਾ ਜੇਕਰ ਉਹਦਾ ਗਾਣਾ ਹਿੱਟ ਹੋ ਜੇ, ਇਸ ਅਮਨਦੀਪ ਕੌਰ ਦਾ ਵਿਵਾਦ ਇੰਨਾ ਹਿੱਟ ਹੋਇਆ ਵੀ ਪੰਜਾਹ ਹਜ਼ਾਰ ਲੋਕਾਂ ਨੇ ਇਹਨੂੰ ਫੋਲੋ ਕਰ ਲਿਆ। ਮਤਲਬ ਇਹ ਜੀ ਕਿ ਪੰਜਾਬ ਦੇ ਲੋਕ ਉਹਨੂੰ ਹੀ ਫੋਲੋ ਕਰਦੇ ਹੋਣਗੇ ਨਾ ਜਿਹਨੂੰ ਫੋਲੋ ਕਰਨ ਵਾਲੀ ਜਿਹਦੇ ਵਿੱਚ ਗੱਲ ਲੱਭਦੀ ਹੋਵੇ। ਤੇ ਪੰਜਾਬ ਦੇ ਵਿੱਚ ਉਹ ਵਰਗ ਵੀ ਹੈਗਾ ਜਿਹਨੂੰ ਇਹ ਲੱਗਾ ਜੀ ਕਿ ਇਹ ਸਾਡੀ ਨਾਇਕਾ, ਜਿਹਨੂੰ ਇਹ ਲੱਗਾ ਜੀ ਕਿ ਇਹਨੂੰ ਫੋਲੋ ਕਰਨਾ ਚਾਹੀਦਾ। ਤੁਸੀਂ ਐਂ ਕਰੋ ਜੀ, ਬਹੁਤ ਚੰਗੀ ਗੱਲ ਕਰੋ ਸੋਸ਼ਲ ਮੀਡੀਆ ਤੇ, ਤੁਹਾਨੂੰ ਲੋਕ ਲਾਈਕ ਨਹੀਂ ਕਰਦੇ, ਤੁਸੀਂ ਕੋਈ ਅਬਲੀ ਟਬਲੀ ਛੱਡੋ, ਠੋਲੇ ਛੱਡੋ, ਤੁਸੀਂ ਕੋਈ ਬਕਵਾਸ ਕਰੋ, ਤੁਸੀਂ ਕਿਸੇ ਦੇ ਬਾਰੇ ਗੰਦੀ ਮੰਦੀ ਗੱਲ ਕਰੋ, ਕੋਈ ਲੁੱਚੀ ਗੱਲ ਕਰੋ, ਤੇ ਲੋਕ ਤੁਹਾਡੇ ਆਲੇ ਦੁਆਲੇ ਹੋ ਜਾਂਦੇ ਆ। ਲੋਕ ਕਹਿੰਦੇ ਵੀ ਮੈਂ ਵੀ ਫੋਲੋ ਕਰਨਾ, ਮੈਂ ਵੀ ਫੋਲੋ ਕਰਨਾ। ਜੇ ਵੈਸੇ ਸਿਧਾਂਤਕ ਤੌਰ ਤੇ ਦੇਖੀਏ ਤਾਂ ਮੈਨੂੰ ਲੱਗਦਾ ਸੀ ਵੀ ਭਾਈ ਇਕੱਤੀ ਹਜ਼ਾਰ ਇਹਦਾ ਫੋਲੋਅਰ ਆ, ਲੋਕਾਂ ਨੇ ਇਹਨੂੰ ਨਫ਼ਰਤ ਕਰਨੀ ਹੈ, ਇਹ ਪੰਦਰਾਂ ਹਜ਼ਾਰ ਵੀ ਨਹੀਂ ਰਹਿਣਾ, ਇਹਨੂੰ ਅਨਫੋਲੋ ਕਰਨਗੇ ਲੋਕ। ਪਰ ਭਾਈ ਉਹਦੇ ਤਾਂ ਫੋਲੋਅਰਸ ਦੀ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ। ਮਤਲਬ ਇਹ ਆ ਕਿ ਤੁਹਾਨੂੰ ਚਿੱਟੇ ਵਾਲੀ ਚੰਗੀ ਲੱਗਦੀ ਹੈ, ਮਤਲਬ ਇਹ ਆ ਕਿ ਤੁਹਾਨੂੰ ਰੀਲਾਂ ਵਾਲੀ ਚੰਗੀ ਲੱਗਦੀ ਹੈ, ਮਤਲਬ ਇਹ ਆ ਵੀ ਤੁਹਾਨੂੰ ਇਸ ਗੱਲ ਦੇ ਉੱਤੇ ਦੁੱਖ ਨਹੀਂ ਹੋਇਆ ਵੀ ਵਰਦੀ ਦੇ ਵਿੱਚ ਇੱਕ ਔਰਤ ਆਹ ਕੁਝ ਕਰਦੀ ਹੈ। ਤੁਹਾਨੂੰ ਇਹ ਗੱਲ ਚੰਗੀ ਲੱਗੀ ਵੀ ਨੱਚਦੀ ਕਿਵੇਂ ਆ, ਗਾਣੇ ਦੇ ਉੱਤੇ ਕਿਸ ਤਰੀਕੇ ਨਾਲ ਬੋਲਦੀ ਆ, ਕਿਵੇਂ ਇਹਦੀ ਲਿਪਸ ਮੂਵਮੈਂਟ ਹੈਗੀ ਆ, ਕਿਸ ਤਰੀਕੇ ਦੇ ਨਾਲ ਇਹਦਾ ਛੰਗਣ ਮੰਗਣ ਚੱਲਦਾ ਹੈਗਾ, ਤੁਸੀਂ ਉਹਨੂੰ ਫੋਲੋ ਕੀਤਾ। ਬੇਸ਼ਰਮੀ ਦੀ ਹੱਦ ਆ ਇਹ ਵੀ ਪੰਜਾਬ ਦੇ ਵਿੱਚ ਚੰਗਾ ਗਾਉਣ ਵਾਲਿਆਂ ਨੂੰ, ਚੰਗੀ ਪੰਜਾਬ ਪੱਖੀ ਗੱਲ ਕਰਨ ਵਾਲਿਆਂ ਨੂੰ, ਚੰਗਾ ਪੰਜਾਬ ਪੱਖੀ ਭਾਸ਼ਣ ਦੇਣ ਵਾਲਿਆਂ ਨੂੰ, ਚੰਗੀ ਸੋਚ ਵਾਲੀਆਂ ਰੀਲਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ। ਤੁਹਾਨੂੰ ਅਬਲੀਆਂ ਟਬਲੀਆਂ ਚਾਹੀਦੀਆਂ, ਤਾਂ ਤੁਸੀਂ ਇਸੇ ਲਾਇਕ, ਇਹਦਾ ਮਤਲਬ ਤਾਂ ਇਹ ਹੋਇਆ। ਸੋ ਇਸ ਕਰਕੇ ਤੁਹਾਨੂੰ ਤੁਹਾਡੀ ਮੱਤ ਮੁਬਾਰਕ, ਇਹ ਗੱਲ ਆ। ਅਗਲੀ ਗੱਲ ਇਹ ਜੀ ਕਿ ਅਮਨਦੀਪ ਕੌਰ ਦਾ ਵਿਗੜਨਾ ਕੁਝ ਨਹੀਂਗਾ। ਇਹ ਮੈਨੂੰ ਕਿਉਂ ਪ੍ਰਤੀਤ ਹੋਇਆ? ਲੰਘੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਆ ਕਿ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਜੰਗ ਛੇੜੀ ਹੋਈ ਹੈ। ਗੌਰ ਨਾਲ ਸੁਣਿਓ, ਉਹਨਾਂ ਨੇ ਕਿਹਾ ਜੀ ਕਿ ਅਸੀਂ ਨਸ਼ਾ ਤਸਕਰਾਂ ਖਿਲਾਫ ਜੰਗ ਛੇੜੀ ਹੋਈ ਹੈ, ਨਸ਼ਾ ਤਸਕਰ ਬਖਸ਼ੇ ਨਹੀਂ ਜਾਣਗੇ। ਪੰਜਾਬ ਦੇ ਵਿੱਚ ਇਸ ਵੇਲੇ ਦੋ ਪ੍ਰੋਜੈਕਟ ਚੱਲ ਰਹੇ ਆ, ਇੱਕ ਤਾਂ ਹੈ ਜੀ ਸਿੱਖਿਆ ਕ੍ਰਾਂਤੀ ਵਾਲਾ, ਦੂਜਾ ਹੈ ਜੀ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਵਾਲਾ। ਉਹਨਾਂ ਨੇ ਕਿਹਾ ਜੀ ਕਿ ਬਲਡੋਜ਼ਰ ਚੱਲੇਗਾ ਹੀ ਚੱਲੇਗਾ, ਬਲਡੋਜ਼ਰ ਚੱਲ ਹੀ ਰਿਹਾ। ਉਹ ਭਾਵੇਂ ਕੋਈ ਪੁਲਿਸ ਮੁਲਾਜ਼ਮ ਕਿਉਂ ਨਾ ਹੋਵੇ ਤੇ ਉਹਦੇ ਘਰ ਦੇ ਉੱਤੇ ਵੀ ਬਲਡੋਜ਼ਰ ਚੱਲੇਗਾ। ਇਹ ਵੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਕਿ ਭਾਈ ਇਹ ਨਾ ਸਮਝਿਆ ਜਾਵੇ ਵੀ ਭਾਈ ਇਹ ਤਾਂ ਸਾਡੇ ਮਹਿਕਮੇ ਦੇ ਵਿੱਚ ਹੈ, ਸਾਡੀ ਪੁੱਛ ਪ੍ਰਤੀਤ ਹੈ, ਤੁਹਾਡੇ ਵੀ ਬਲਡੋਜ਼ਰ ਚੱਲੂਗਾ। ਤੇ ਪੰਜਾਬ ਦੇ ਲੋਕਾਂ ਦੇ ਇੱਕ ਹਿੱਸੇ ਨੂੰ ਇਹ ਲੱਗਾ ਵੀ ਸ਼ਾਇਦ ਭਾਈ ਹੁਣ ਤਾਂ ਇਸ ਬੀਬੀ ਦੇ ਘਰ ਦੇ ਉੱਤੇ ਵੀ ਬਲਡੋਜ਼ਰ ਚੱਲੂ, ਜਿਹੜੀ ਉਹਨੇ ਬੇਨਾਮੀ ਜਾਇਦਾਦ ਬਣਾਈ ਹੈ ਇਹਦੇ ਤੇ ਵੀ ਚੱਲੂ। ਪਰ ਭਾਈ ਵਿਚਲੀ ਗੱਲ ਨੂੰ ਸਮਝੋ, ਉਹਦੇ ਘਰ ਦੇ ਉੱਤੇ ਬਲਡੋਜ਼ਰ ਨਹੀਂ ਚੱਲਣਾ। ਪਤਾ ਕਿਉਂ ਨਹੀਂ ਚੱਲਣਾ? ਕਿਉਂਕਿ ਉਹਦੇ ਨਾਂ ਤੇ ਘਰ ਹੈ ਹੀ ਨਹੀਂ। ਮੈਂ ਇੱਕ ਰਿਪੋਰਟ ਪੜ੍ਹੀ ਅੱਜ, ਉਹਦੇ ਨਾਂ ਦੇ ਉੱਤੇ ਇਕੱਲੀ ਸਕੂਟਰੀ ਆ, ਸਿਰਫ ਇੱਕ ਸਕੂਟਰੀ ਆ। ਸਕੂਟਰੀ ਕਿੰਨੇ ਦੀ ਹੋਊਗੀ? ਚਾਲੀ ਹਜ਼ਾਰ ਦੀ, ਪੰਜਾਹ ਹਜ਼ਾਰ ਦੀ, ਲੱਖ ਰੁਪਈਏ ਦੀ ਹੋਊਗੀ। ਜੇ ਨਵੀਂ ਅੱਜ ਆਪਾਂ ਸਕੂਟਰੀ ਲੈਣੀ ਹੋਵੇ ਤਾਂ ਪਚਾਸੀ ਹਜ਼ਾਰ, ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ ਦੀ ਹੋਊਗੀ। ਤੁਸੀਂ ਲੱਖ ਰੁਪਈਏ ਦੀ ਲਾਓ, ਲੱਖ ਰੁਪਈਏ ਦੀ ਸਕੂਟਰੀ ਤੋਂ ਬਿਨਾਂ ਉਹਦੇ ਨਾਂ ਦੇ ਉੱਤੇ ਕੁਝ ਵੀ ਨਹੀਂ। ਬਠਿੰਡੇ ਵਾਲੀ ਕੋਠੀ ਅਮਨਦੀਪ ਕੌਰ ਦੇ ਨਾਂ ਦੇ ਉੱਤੇ ਨਹੀਂ, ਜਿਹੜਾ ਬੁਲਟ ਮੋਟਰਸਾਈਕਲ ਆ ਇਹ ਉਹਦੇ ਨਾਂ ਦੇ ਉੱਤੇ ਨਹੀਂ, ਜਿਹੜੀ ਥਾਰ ਆ ਇਹ ਵੀ ਉਹਦੇ ਨਾਂ ਦੇ ਉੱਤੇ ਨਹੀਂ। ਤੇ ਭਾਈ ਉਹਦੇ ਨਾਂ ਦੇ ਉੱਤੇ ਕੀ ਆ? ਉਹਦੇ ਨਾਂ ਦੇ ਉੱਤੇ ਇਕੱਲੀ ਸਕੂਟਰੀ ਆ। ਜਿਹੜੀ ਚੀਜ਼ ਉਹਦੇ ਨਾਂ ਦੇ ਉੱਤੇ ਹੀ ਹੈ ਨਹੀਂ ਤੇ ਉਹ ਭਾਈ ਕਿਹੜੇ ਤਰੀਕੇ ਨਾਲ ਬਲਡੋਜ਼ਰ ਢਾਹ ਦੂਗਾ? ਕੋਠੀ ਕਿਸੇ ਹੋਰ ਦੇ ਨਾਂ ਤੇ ਬੋਲਦੀ ਹੋਵੇ ਤੇ ਬਲਡੋਜ਼ਰ ਚੱਕ ਕੇ ਉਹਨੂੰ ਢਾਹ ਦੂਗਾ। ਪੁਲਿਸ ਕਹਿੰਦੇ ਜੀ ਹੁਣ ਇਸ ਗੱਲ ਦੀ ਪੜਤਾਲ ਕਰ ਰਹੀ ਆ ਕਿ ਭਾਈ ਇਹਨੇ ਬਾਕੀਆਂ ਦੇ ਨਾਂ ਦੇ ਉੱਤੇ ਕਿਵੇਂ ਜਾਇਦਾਦਾਂ ਬਣਾਈਆਂ ਹੋਈਆਂ, ਇਹਨੇ ਜੀ ਕਿੱਥੋਂ ਕਿੱਥੋਂ ਵਸੀਲੇ ਲਿਆਂਦੇ ਹੋਏ। ਪਰ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ, ਤੁਹਾਡੇ ਵਿੱਚੋਂ ਜਾਂ ਕਿਸੇ ਵੀ ਭੈਣ ਵੀਰ ਦੇ ਉੱਤੇ ਚਿੱਟੇ ਦਾ ਜਾਂ ਕਿਸੇ ਵੀ ਨਸ਼ੇ ਦਾ ਪਰਚਾ ਦਰਜ ਹੋਵੇ, ਪੁਲਿਸ ਉਹਦੇ ਵਿੱਚ ਕਿਸੇ ਨੂੰ, ਇੱਕ ਨੂੰ, ਦੋਵਾਂ ਨੂੰ, ਪੰਜਾਂ ਨੂੰ, ਸੱਤਾਂ ਨੂੰ ਨਾਮਜ਼ਦ ਵੀ ਕਰ ਲੇ, ਉਹਨਾਂ ਲੋਕਾਂ ਨੂੰ ਨੀਂਦ ਨਹੀਂ ਆਉਂਦੀ ਜਿਹੜੇ ਲੋਕਾਂ ਦਾ ਨਾਮ ਵਿੱਚ ਪਿਆ ਹੁੰਦਾ, ਨਾਮਜ਼ਦ ਹੋਏ ਹੁੰਦੇ ਆ, ਭਾਵੇਂ ਉਹ ਸਹੀ ਹੋਣ, ਭਾਵੇਂ ਉਹ ਗਲਤ ਤਰੀਕੇ ਨਾਲ ਨਾਮਜ਼ਦ ਕੀਤੇ ਹੋਣ। ਪਰ ਇਸ ਅਮਨਦੀਪ ਕੌਰ ਦਾ ਸਾਥੀ ਬਲਵਿੰਦਰ ਸਿੰਘ, ਜਿਹਨੇ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਚਹਿਰੀਆਂ ਦੇ ਵਿੱਚ ਆਪਣੀ ਘਰਵਾਲੀ ਦੇ ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਸੀ ਪਿਛਲੇ ਦਿਨੀਂ, ਨਾਮਜ਼ਦ ਤਾਂ ਉਹ ਵੀ ਇਸ ਕੇਸ ਦੇ ਵਿੱਚ ਆ, ਪੁਲਿਸ ਸਾਹਮਣੇ ਖੜੀ ਰਹੀ ਸੀ, ਉਹਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਹੀ ਨਹੀਂ ਕੀਤਾ। ਤੇ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਇਹ ਗੱਲ ਕਹਿੰਦੇ ਕਿ ਅਸੀਂ ਭਾਈ ਉਹਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਉਹਨੂੰ ਭਾਈ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਆ। ਤੁਸੀਂ ਦੇਖੋ ਵੀ ਜੇਕਰ ਤੁਹਾਡੇ ਕੋਲੋਂ ਨਸ਼ਾ ਫੜਿਆ ਜਾਵੇ ਤਾਂ ਪੁਲਿਸ ਗਿੱਚੀ ਤੋਂ ਫੜ ਕੇ ਤੇ ਮੇਨ ਡੋਰ ਥਾਣੀ ਲੈ ਕੇ ਜਾਂਦੀ ਅਦਾਲਤ ਦੇ ਵਿੱਚ। ਬਾਹਰ ਪੱਤਰਕਾਰ ਖੜੇ ਹੁੰਦੇ ਆ, ਬਾਹਰ ਕੁਝ ਲੋਕ ਖੜੇ ਹੁੰਦੇ ਆ, ਪੱਤਰਕਾਰ ਤੁਰੇ ਜਾਂਦੇ ਬੰਦੇ ਤੋਂ, ਜਦੋਂ ਪੁਲਿਸ ਲੈ ਕੇ ਜਾ ਰਹੀ ਹੁੰਦੀ ਬੰਦੇ ਨੂੰ ਕਾਹਲੇ ਕਦਮੀ, ਉਦੋਂ ਸਵਾਲ ਕਰਦੇ, ਮੂਹਰੇ ਬਾਈਕ ਕਰਦੇ ਆ, ਉਦੋਂ ਫਿਰ ਕੋਈ ਦਸ ਸਕਿੰਟ, ਕੋਈ ਵੀਹ ਸਕਿੰਟ, ਕੋਈ ਪੰਜ ਸਕਿੰਟ ਦਾ ਤੁਰਿਆ ਜਾਂਦਾ ਉੱਤਰ ਦਿੰਦਾ ਹੁੰਦਾ। ਪੁਲਿਸ ਚਾਹੁੰਦੀ ਹੀ ਨਹੀਂ ਕਿ ਇਸ ਦਾ ਅਮਨਦੀਪ ਕੌਰ ਦਾ ਪੱਤਰਕਾਰਾਂ ਦੇ ਨਾਲ ਕੋਈ ਵਾਸਤਾ ਹੋਵੇ, ਇਹਦੇ ਸਾਹਮਣੇ ਪੱਤਰਕਾਰ ਆਉਣ, ਇਹਨੂੰ ਕੋਈ ਸਵਾਲ ਕਰ ਲੈਣ। ਇਸ ਕਰਕੇ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਤਾਂ ਮਗਰਲੇ ਦਰਵਾਜ਼ੇ ਥਾਣੀ ਪੇਸ਼ ਕੀਤਾ ਗਿਆ, ਜਿਹੜੀ ਥਾਂ ਦੇ ਉੱਤੇ ਪੱਤਰਕਾਰ ਤੇ ਆਮ ਲੋਕ ਖੜੇ ਆ ਉਸ ਥਾਂ ਤੇ ਨਹੀਂ। ਜੇ ਕੋਈ ਆਮ ਬੰਦਾ ਹੋਵੇ, ਕੋਈ ਹੋਰ ਬੰਦਾ ਹੋਵੇ ਅਮਨਦੀਪ ਕੌਰ ਦੀ ਥਾਂ ਦੇ ਉੱਤੇ, ਜਦੋਂ ਉਹ ਲੰਘਦਾ ਪੱਤਰਕਾਰ ਪੁੱਛਦੇ ਆ, ਉਹ ਪੱਤਰਕਾਰ ਦੇ ਸਵਾਲ ਦਾ ਉੱਤਰ ਦੇਣ ਲੱਗਦਾ, ਉਹਨੂੰ ਗਲਬੇ ਤੋਂ ਫੜ ਕੇ ਖਿੱਚ ਕੇ ਲੈ ਜਾਂਦੇ ਵੀ ਭਾਈ ਤੂੰ ਇੱਥੇ ਕਿਵੇਂ ਖੜਦਾ, ਅੱਗੇ ਚੱਲ, ਅੱਗੇ ਚੱਲ, ਇਸ ਤਰੀਕੇ ਨਾਲ ਹੁੰਦਾ। ਪਰ ਅਮਨਦੀਪ ਕੌਰ ਨਾਲ ਐਵੇਂ ਨਹੀਂ ਹੋ ਰਿਹਾ। ਉਹਦੀਆਂ ਜਿਹੜੀਆਂ ਵੀਡੀਓ ਕਲਿੱਪ ਆ ਰਹੀਆਂ ਹੁਣ ਵੀ, ਉਹਦੇ ਵਿੱਚ ਤਾਂ ਪੁਲਿਸ ਮੁਲਾਜ਼ਮਾਂ ਨਾਲ ਇਵੇਂ ਗੱਲ ਕਰ ਰਹੀ ਹੈ ਮੂੰਹ ਵਲੇਟ ਕੇ ਵੀ ਜਿਸ ਤਰੀਕੇ ਦੇ ਨਾਲ ਕੋਈ ਬਹੁਤ ਵੱਡੀ ਰਿਸ਼ਤੇਦਾਰੀ ਹੁੰਦੀ ਹੈ। ਸੋ ਮੰਨਿਆ ਇਹ ਜਾ ਰਿਹਾ ਵੀ ਜੇਕਰ ਇਹਦੇ ਦੋਵਾਂ ਫੋਨਾਂ ਦੀ ਸਹੀ ਪੜਤਾਲ ਹੋਵੇ ਤਾਂ ਕਈ ਵੱਡੇ ਵੱਡੇ ਫੰਨੇ ਖਾਂ ਉਹਦੇ ਵਿੱਚ ਫਸ ਜਾਣੇ ਆ। ਉਹਦੇ ਵਿੱਚ ਕਈ ਪੁਲਿਸ ਅਧਿਕਾਰੀ ਵੀ ਹੋ ਸਕਦੇ ਆ, ਉਹਦੇ ਵਿੱਚ ਕਈ ਨੇਤਾ ਵੀ ਹੋ ਸਕਦੇ ਆ। ਐਵੇਂ ਥੋੜੀ ਅਗਲੀ ਥਾਰ ਦੇ ਵਿੱਚੋਂ ਨਿਕਲਣ ਵੇਲੇ ਗੱਲ ਕਹਿਣੀ ਸੀ ਕਿ ਮੈਨੂੰ ਮੇਰਾ ਫੋਨ ਫੜਾਓ, ਫਿਰ ਦੇਖਦੀ ਵੀ ਭਾਈ ਮੈਨੂੰ ਕੌਣ ਗ੍ਰਿਫਤਾਰ ਕਰਦਾ, ਫਿਰ ਵੇਹਨੀ ਵੀ ਕਿਹੜਾ ਪਰਚਾ ਦਰਜ ਕਰਦਾ। ਉਹ ਤਾਂ ਫੋਨ ਨਹੀਂ ਫੜਾਏ ਗਏ ਤੇ ਜਿਹਦੇ ਕਰਕੇ ਤੇ ਪਰਚਾ ਦਰਜ ਹੋ ਗਿਆ। ਤੇ ਜੇ ਕਿਤੇ ਭਾਈ ਫੋਨ ਫੜਾ ਦਿੱਤੇ ਜਾਂਦੇ, ਸ਼ਾਇਦ ਕਿਸੇ 'ਚ ਹਿੰਮਤ ਹੀ ਨਾ ਪੈਂਦੀ, ਕੀ ਪਤਾ ਕਿਹਦੇ ਫੋਨ ਦੀ ਟੱਲੀ ਖੜਕਣੀ ਸੀ ਵੀ ਭਾਈ ਇਹਨੂੰ ਛੱਡੋ, ਤੁਸੀਂ ਹੁੰਨੇ ਕੌਣ ਆ। ਮਤਲਬ ਕਹਿਣ ਦਾ ਇਹ ਆ ਵੀ ਜਿਨ੍ਹਾਂ ਦੇ ਸਿਰ ਦੇ ਉੱਤੇ ਉਹਦੇ ਵੱਲੋਂ ਦਾਬੇ ਮਾਰੇ ਜਾਂਦੇ ਆ, ਜੇਕਰ ਭਾਈ ਉਹਨਾਂ ਦਾ ਨਾਂ ਵਿੱਚ ਆ ਗਿਆ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਦੇ ਮਹਿਕਮੇ ਦੇ ਵਿੱਚ ਕਈ ਤਰ੍ਹਾਂ ਦੀ ਤਰਥੱਲੀ ਮਚਣੀ ਆ। ਇਸੇ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਨਾ ਤਾਂ ਕੋਈ ਬੁਲਡੋਜ਼ਰ ਚੱਲਣਾ, ਇਸ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਨਾ ਕਿਸੇ ਦੇ ਉੱਤੇ ਹੋਰ ਕੋਈ ਨਾਂ ਨਸ਼ਰ ਹੋਣਾ, ਇਸੇ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਇਸ ਗੱਲ ਦੇ ਉੱਤੇ ਕੁਝ ਦਿਨਾਂ ਤੱਕ ਮਿੱਟੀ ਪੈ ਜਾਣੀ ਆ। ਤੇ ਮੈਂ ਮੁੱਢ ਦੇ ਵਿੱਚ ਹੀ ਗੱਲ ਕਹੀ ਆ ਵੀ ਮਿੱਟੀ ਤਾਂ ਪੈ ਚੱਲੀ ਸੀ, ਮਿੱਟੀ ਪੈ ਚੱਲੀ ਸੀ ਅੰਮ੍ਰਿਤਸਰ ਵਾਲੀ ਪਰੇਡ ਦੇ ਕਰਕੇ ਇਸ ਖਬਰ ਦੇ ਉੱਤੇ। ਤੇ ਹੁਣ ਵੀ ਤੁਸੀਂ ਦੇਖੋ ਵੀ ਦੋ ਚਾਰ ਪੰਜ ਦਿਨਾਂ ਤੱਕ ਕੋਈ ਨਵਾਂ ਠੋਲਾ ਆਊਗਾ ਸਾਹਮਣੇ, ਸਾਰਿਆਂ ਦਾ ਧਿਆਨ ਉਧਰਲੇ ਪਾਸੇ ਨੂੰ ਹੋ ਜਾਣਾ, ਅਮਨਦੀਪ ਕੌਰ ਵਾਲੀ ਖਬਰ ਮਿੱਟੀ ਹੋ ਜਾਣੀ ਆ। ਇਸ ਤੋਂ ਪਹਿਲਾਂ ਵਾਲੀਆਂ ਵੀ ਤਾਂ ਇਹੀ ਹੁੰਦੀਆਂ। ਤੁਸੀਂ ਇਹ ਦੇਖੋ ਵੀ ਕਰਨਲ ਬਾਠ ਵਾਲੇ ਮੁੱਦੇ ਦੇ ਵਿੱਚ ਇਨਸਾਫ ਤਾਂ ਕੋਈ ਨਹੀਂ ਮਿਲਿਆ, ਪਰ ਹੁਣ ਤੁਹਾਨੂੰ ਕਿੰਨੀ ਕੁ ਯਾਦ ਆ ਖਬਰ। ਉਸ ਤੋਂ ਬਾਅਦ ਇੱਕ ਦੋ ਮੁੱਦੇ ਹੋਰ ਆਏ, ਹੁਣ ਤੁਹਾਨੂੰ ਕਿੰਨਾ ਕੁ ਚੇਤੇ ਮੁੱਦੇ। ਆ ਜਿਹੜੀ ਗੇ ਪ੍ਰਾਈਡ ਵਾਲੀ ਖਬਰ ਆਈ ਸੀ, ਉਹ ਤੁਹਾਨੂੰ ਦੋ ਤਿੰਨ ਦਿਨ ਇਹ ਚਰਚਾ ਦੇ ਵਿੱਚ ਰਹੀ, ਬਾਅਦ ਦੇ ਵਿੱਚ ਗੱਲ ਖਤਮ ਹੋ ਗਈ, ਹੁਣ ਉੱਤੇ ਮਿੱਟੀ ਪੈ ਗਈ। ਫਿਲਹਾਲ ਖਬਰ ਇਹ ਆ ਕਿ ਅਮਨਦੀਪ ਕੌਰ ਦੇ ਮਾਮਲੇ ਦੇ ਵਿੱਚ ਮੋੜ ਕਿਹੜਾ ਆਉਣਾ। ਮੈਂ ਫੇਰ ਇਹ ਗੱਲ ਕਹਿਣਾ, ਪੁਲਿਸ ਦੇ ਵੱਲੋਂ ਬੀਤੇ ਦੇ ਵਿੱਚ ਆਪਣਿਆਂ ਨੂੰ ਬਹੁਤ ਬਚਾਇਆ ਗਿਆ। ਪੁਲਿਸ ਪੁਲਿਸ ਦੀ ਮਦਦ ਕਰਦੀ ਹੁੰਦੀ ਹੈ। ਪੁਲਿਸ ਨੇ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਵੀ ਅਣਪਛਾਤਿਆਂ ਤੇ ਪਰਚਾ ਦਰਜ ਕੀਤਾ। ਜਦੋਂ ਦਾਬਾ ਪਿਆ, ਕਿਉਂਕਿ ਉਹ ਕਰਨਲ ਆ, ਉਹ ਤੁਸੀਂ ਮੈਂ ਨਹੀਂ, ਉਹ ਕਰਨਲ ਆ ਤੇ ਕਰਨਲ ਦਾ ਰੁਤਬਾ ਬਹੁਤ ਵੱਡਾ ਹੁੰਦਾ, ਇਸੇ ਕਰਕੇ ਪੁਲਿਸ ਨੂੰ ਬਾਈ ਨੇਮ ਪਰਚਾ ਦਰਜ ਕਰਨਾ ਪਿਆ।
ਹਾਲੇ ਵੀ ਇਨਸਾਫ ਪਤਾ ਨਹੀਂ ਕਿਹੜੇ ਪਾਸੇ ਨੂੰ ਮੋੜ ਕੱਟੂਗਾ। ਤੇ ਲੰਘੇ ਵੇਲੇ ਦੇ ਵਿੱਚ ਵੀ, ਬੀਤੇ ਸਮੇਂ ਦੇ ਵਿੱਚ ਵੀ ਪੁਲਿਸ ਪੁਲਿਸ ਦੀ ਮਦਦ ਕਰਦੀ ਰਹੀ ਆ ਬਹੁਤੀਆਂ ਥਾਵਾਂ ਤੇ। ਹਾਂ, ਕੁਝ ਕੁ ਥਾਵਾਂ ਦੇ ਉੱਤੇ ਨਹੀਂ ਵੀ ਹੋਈ, ਜਿੱਥੇ ਕਿ ਇਮਾਨਦਾਰ, ਬੇਹੱਦ ਇਮਾਨਦਾਰ ਲੋਕ ਵੀ ਆ ਜਾਂਦੇ ਆ, ਪੁਲਿਸ ਅਧਿਕਾਰੀ, ਮੁਲਾਜ਼ਮ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਇਹ ਇੱਕ ਬਹੁਤ ਵੱਡਾ ਮੁੱਦਾ ਜਿਹਨੇ ਅੱਜ ਦੇ ਤਰੀਕੇ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ, ਅੱਜ ਸਮੇਂ ਦੇ ਵਿੱਚ ਇਹ ਗੱਲ ਦੱਸੀ ਆ ਕਿ ਭਾਈ ਪੰਜਾਬ ਪੁਲਿਸ ਦੇ ਵਿੱਚ ਸਭ ਕੁਝ ਠੀਕ ਨਹੀਂ ਆ। ਅਸੀਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਕਈ ਵਾਰੀ ਸਵਾਲ ਖੜ੍ਹੇ ਕਰਦੇ ਆ, ਪੁਲਿਸ ਮੁਲਾਜ਼ਮਾਂ ਤੇ ਸਵਾਲ ਖੜ੍ਹੇ ਕਰਦੇ ਆ, ਪਰ ਜਦੋਂ ਔਰਤਾਂ ਵੀ ਇਸ ਗੱਲ ਦੇ ਵਿੱਚ ਭਾਗੀਦਾਰ ਹੋਣ ਕਿ ਚਿੱਟਾ ਵੇਚਣਾ ਕਿਵੇਂ ਆ, ਚਿੱਟਾ ਲਿਆਉਣਾ ਕਿਵੇਂ ਆ, ਪੈਸੇ ਵੱਟਣੇ ਕਿਵੇਂ ਆ, ਪੈਸੇ ਵੰਡਣੇ ਕਿਵੇਂ ਆ, ਹਿੱਸੇਦਾਰੀਆਂ ਰੱਖਣੀਆਂ ਕਿਵੇਂ ਆ, ਚੀਜ਼ਾਂ ਖਰੀਦਣੀਆਂ ਕਿਵੇਂ ਆ, ਆਪਣੇ ਨਾਂ ਦੇ ਉੱਤੇ ਚੀਜ਼ਾਂ ਨਹੀਂ ਖਰੀਦਣੀਆਂ ਤੇ ਰੀਲਾਂ ਦੇ ਰਾਹੀਂ ਮਸ਼ਹੂਰ ਕਿਵੇਂ ਹੋਣਾ, ਤੇ ਫਿਰ ਭਾਈ ਸਾਰਾ ਕੁਝ ਸਾਡੇ ਸਾਹਮਣੇ ਆ ਵੀ ਇੱਥੇ ਤੰਦ ਨਹੀਂ, ਪੂਰੀ ਦੀ ਪੂਰੀ ਤਾਣੀ ਉਲਝੀ ਹੋਈ ਆ। ਸੋ ਇਹ ਜਿਹੜੀ ਖਬਰ ਆ, ਇਹ ਸਾਰਾ ਵਰਤਾਰਾ ਇੱਕ ਤਾਂ ਪੁਲਿਸ ਮੁਲਾਜ਼ਮਾਂ ਦੇ ਇੱਕ ਹਿੱਸੇ ਦੇ ਉੱਤੇ ਸਵਾਲ ਖੜ੍ਹਾ ਕਰ ਗਿਆ, ਦੂਜਾ ਜਿਹੜਾ ਇਸ ਮਾਮਲੇ ਦੇ ਵਿੱਚ ਆਪਣਿਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵਾਲੇ ਵਰਤਾਰੇ ਤੇ ਸਵਾਲ ਖੜ੍ਹਾ ਕਰ ਗਿਆ, ਤੀਜਾ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਸਾਰਾ ਸਵਾਲ ਖੜ੍ਹਾ ਕਰ ਗਿਆ ਵੀ ਆਪਾਂ ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਜੋਗੇ ਆ, ਉਹਦੀ ਧੀ ਬਾਰੇ ਕੁਛ ਕਹਿਤਾ, ਉਹਦੀ ਭੈਣ ਬਾਰੇ ਕੁਛ ਕਹਿਤਾ, ਸਾਡੇ ਪੱਲੇ ਸਿਰਫ ਇੰਨਾ ਕੁਝ ਰਹਿ ਗਿਆ। ਸੱਭਿਅਕ ਅਸੀਂ ਹੈ ਨਹੀਂਗੇ। ਜੇ ਆਪਾਂ ਸੱਭਿਅਕ ਹੁੰਦੇ ਤੇ ਮਸਖਰੇ ਨਾ ਹੁੰਦੇ, ਜੇਕਰ ਸਾਨੂੰ ਚਟਕਾਰੇ ਲੈਣ ਦੀ ਨਾ ਆਦਤ ਹੁੰਦੀ ਤੇ ਭਾਈ ਫੇਰ ਉਹਦੇ ਇਕੱਤੀ ਹਜ਼ਾਰ ਫੋਲੋਅਰ ਅੱਸੀ ਹਜ਼ਾਰ ਤੋਂ ਨਹੀਂ ਵਧਣੇ ਸੀ, ਜਿਵੇਂ ਕਿ ਅੱਜ ਵਧੇ ਪਏ ਆ। ਉਹ ਤਾਂ ਜੇ ਅੱਜ ਉਹਨੂੰ ਬਾਹਰ ਆਉਣ ਦਾ ਮੌਕਾ ਮਿਲ ਜੇ, ਸ਼ਾਇਦ ਕੋਈ ਨਾ ਕੋਈ ਫਿਲਮ ਵਾਲਾ ਵੀ ਉਹਨੂੰ ਲੈ ਲਵੇ, ਸ਼ਾਇਦ ਉਹ ਗਾਣਿਆਂ ਦੇ ਵਿੱਚ ਵੀ ਆ ਜੇ। ਉਹਦਾ ਤਾਂ ਮਕਸਦ ਪੂਰਾ। ਅੱਜ ਉਹ ਹਿੱਟ ਪੁਲਿਸ ਮੁਲਾਜ਼ਮ ਆ, ਕੱਲ੍ਹ ਤੱਕ ਉਹ ਡਿਊਟੀ ਵਾਲੀ ਪੁਲਿਸ ਮੁਲਾਜ਼ਮ ਸੀ। ਅੱਜ ਲੋਕਾਂ ਨੇ ਚਿੱਟੇ ਨੂੰ ਭੁਲਾ ਕੇ ਗੱਲ ਕਹਿਣੀ ਆ ਵੀ ਭਾਈ ਆਹ ਦੇਖੋ ਯਾਰ ਕਿ ਰੀਲਾਂ ਕਿੰਨੀਆਂ ਵਾਇਰਲ ਹੁੰਦੀਆਂ, ਤੇ ਰੀਲਾਂ ਦਾ ਪੱਟਿਆ ਇਸ ਵੇਲੇ ਪੰਜਾਬ ਹੈਗਾ। ਸੋ ਪੰਜਾਬ ਵਾਸੀਆਂ ਨੂੰ ਬੇਨਤੀ ਭਾਈ ਥੋੜ੍ਹਾ ਜਿਹਾ ਸਿਰ ਦੀ ਵਰਤੋਂ ਆਪਾਂ ਕਰ ਲਿਆ ਕਰੀਏ। ਇਹ ਸਿਰ ਸਿਰਫ ਤੇਲ ਲਾਉਣ ਦਾ ਕੰਮ ਨਹੀਂ ਆਉਂਦਾ, ਇਹਨੂੰ ਆਪਾਂ ਸੋਚਣ ਵਾਸਤੇ ਵੀ ਵਰਤਿਆ ਕਰੀਏ। ਅਸੀਂ ਕਿਸੇ ਨੂੰ ਗਾਲਾਂ ਕੱਢਦੇ ਕੱਢਦੇ ਮਸ਼ਹੂਰ ਕਰ ਦਿੰਦੇ ਆ, ਅਸਲ ਦੇ ਵਿੱਚ ਅਸੀਂ ਪੜ੍ਹਦੇ ਨਹੀਂਗੇ। ਸਾਡਾ ਗਿਆਨ ਇਹ ਬਣ ਗਿਆ ਵੀ ਅਸੀਂ ਤਿੰਨ ਚਾਰ ਪੋਸਟਾਂ ਪੜ੍ਹੀਆਂ, ਕਹਿ ਦਿੰਦੇ ਸਾਨੂੰ ਜਾਣਕਾਰੀ ਬਹੁਤ ਆ, ਅਸੀਂ ਇਤਿਹਾਸ ਪੜ੍ਹ ਲਿਆ, ਤੇ ਇੱਕ ਪੋਸਟ ਆਪ ਲਿਖ ਕੇ ਕਹਿ ਦਿੰਦੇ ਅਸੀਂ ਇਤਿਹਾਸ ਸਿਰਜ ਦਿੱਤਾ, ਬਸ ਇੰਨੀ ਕੁ ਤਾਂ ਗੱਲ ਰਹਿ ਗਈ। ਜਿੰਨੀ ਦੇਰ ਤੱਕ ਪੰਜਾਬੀਆਂ ਨੂੰ ਸੋਚਣ ਦਾ ਢੰਗ ਨਹੀਂ ਆਉਂਦਾ, ਜਿੰਨੀ ਦੇਰ ਤੱਕ ਬੋਲਣ ਤੇ ਲਿਖਣ ਦੀ ਤਹਿਜ਼ੀਬ ਨਹੀਂ ਆਉਂਦੀ, ਓਨੀ ਦੇਰ ਤੱਕ ਤਾਂ ਕੰਧਾਂ 'ਚ ਟੱਕਰਾਂ ਮਾਰੀ ਚੱਲੋ, ਕੁਛ ਨਹੀਂ ਹੋਣਾ। ਸੋ ਅਮਨਦੀਪ ਕੌਰ ਸਾਡੇ ਸਮਾਜ ਦੇ ਵਿੱਚ ਇੱਕ ਉਹ ਪਾਤਰ ਆ ਜਿਹਨੇ ਕਿ ਪੁਲਿਸ ਵੀ ਨੰਗੀ ਕਰਤੀ। ਹਾਲਾਂਕਿ ਮੈਂ ਫੇਰ ਇਹ ਗੱਲ ਕਹਿਣਾ, ਪੁਲਿਸ ਦੇ ਵਿੱਚ ਬਹੁਤ ਸਾਰੇ ਸਤਿਕਾਰਯੋਗ ਕਰਮਚਾਰੀ ਤੇ ਅਧਿਕਾਰੀ ਵੀ ਆ, ਅਸੀਂ ਵਰਦੀ ਦਾ ਸਤਿਕਾਰ ਕਰਦੇ ਆ। ਪੁਲਿਸ ਵੀ ਨੰਗੀ ਕੀਤੀ, ਆਮ ਲੋਕਾਂ ਦੀ ਮੱਤ ਵੀ ਨੰਗੀ ਕਰਤੀ, ਤੇ ਜੋ ਇਸ ਵੇਲੇ ਨਸ਼ਾ ਰੋਕੂ ਮੁਹਿੰਮ ਚੱਲ ਰਹੀ ਆ ਇਹ ਵੀ ਬੇਪਰਦ ਕਰਤੀ ਆ, ਤੇ ਬਾਕੀ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਨੇ ਨੰਗੇ ਹੋਣਾ।